ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਵੀਰਾਂ ਨੂੰ। ਪਹਿਲਾਂ ਤਾਂ ਪਿਆਰ ਭਰੀ ਸਾਡੀ ਸਤਿ ਸ੍ਰੀ ਅਕਾਲ। ਅੱਜ ਆਪਣੀ ਯਾਤਰਾ ਆਰੰਭ ਹੋ ਗਈ srihemkuntsahib। ਯਾਤਰਾ ਆਪਾਂ ਸਟਾਰਟ ਕਰਤੀ, ਪਿੰਡੋਂ ਆ ਗਏ ਘੱਟੋ ਘੱਟ 10 ਕਿਲੋਮੀਟਰ ਚੱਲ ਕੇ, ਤੇ ਉਹ ਖੜਾ ਘੋੜਾ ਆਪਣਾ। ਬਸ ਚੱਲ ਪਈ ਯਾਤਰਾ ਆਪਣੀ। ਆਪਾਂ ਖੜੇ ਆ NH 7 road, Patiala Chandigarh Sangrur. ਤੇ ਅੱਜ ਆਪਾਂ ਜਾਣਾਗਾ ਪੂਰਾ ਜ਼ੋਰ ਮਾਰ ਕੇ ਰਿਸ਼ੀਕੇਸ਼ ਤੀਕਰ। ਆਪਣੀ ਬਾਟ ਆ ਤਕਰੀਬਨ 350 ਕਿਲੋਮੀਟਰ, ਤੇ ਗੂਗਲ ਦਿਖਾਉਂਦਾ ਗਾ ਆਪਾਂ ਨੂੰ 7.5 ਘੰਟੇ। ਤਕਰੀਬਨ ਆਪਾਂ ਨੂੰ ਐਂ ਮੰਨ ਕੇ ਚੱਲੋ ਵੀ 9 ਘੰਟੇ ਤਕਰੀਬਨ ਤਕਰੀਬਨ ਲੱਗਣਗੇ, 10। ਅੱਜ ਆਪਾਂ ਪਹੁੰਚਣਾ ਰਿਸ਼ੀਕੇਸ਼। ਮਿਲਦੇ ਹਾਂ ਆਪਾਂ ਅੱਗੇ। ਲਓ ਜੀ, ਆਪਾਂ ਯੂਪੀ 'ਚ ਐਂਟਰ ਹੋ ਗਏ ਸੀ ਤੇ ਬਸ ਗਾਹਾਂ ਦੇਖਦੇ ਹਾਂ ਵੀ ਕੀ ਕੀ ਆਪਾਂ ਨੂੰ ਕਿਹੜੇ ਕਿਹੜੇ ਸ਼ਹਿਰ ਆਉਂਦੇ ਆ। ਤੇ ਦੋ ਹਰਿਆਣਾ ਕਵਰ ਕਰਿਆ ਏ, ਹੁਣ ਯੂਪੀ 'ਚ ਆਪਾਂ ਵੜ ਗਏ। ਯੂਪੀ 'ਚ ਇੱਕ ਚੀਜ਼ ਬਹੁਤ ਦੇਖੀ ਆ ਵੀ ਕੁੱਪ ਬਹੁਤ ਲਾਉਂਦੇ ਆ ਲੋਕ। ਤੇ ਬਸ ਸਫ਼ਰ ਜਾਰੀ ਆਪਣਾ। ਤੇ ਮਾੜੀ ਜਿਹੀ ਰੈਸਟ ਕਰਨ ਲੱਗੇ ਸੀਗੇ, ਹੁਣ ਇੱਦੂ ਗਾਹਾਂ ਪਾਉਂਦੇ ਆ ਚਾਲੇ। ਤੇ ਗਾਹਾਂ ਮਿਲਾਂਗੇ ਆਪਾਂ ਹੁਣ ਅੱਗੇ ਰੋਡ ਤੇ ਚੱਲਦੇ ਆ, ਇੱਥੋਂ ਪਾਉਂਦੇ ਆ ਚਾਲੇ। ਆ ਗੁਰਦੁਆਰਾ ਸਾਹਿਬ।
ਇੱਕ ਹੋਰ ਚੀਜ਼ ਸੀ, ਇੱਥੇ ਯੂਪੀ 'ਚ ਵੋਟਾਂ ਵੀ ਅੱਜ ਪਈ ਜਾਂਦੀਆਂ ਨੇ। ਆਪਣੇ ਪੰਜਾਬ 'ਚ ਪੈਣੀਆਂ 1 ਤਰੀਕ ਨੂੰ, ਯੂਪੀ 'ਚ ਵੋਟਾਂ ਪੈ ਰਹੀਆਂ ਨੇ ਅੱਜ। ਤੇ ਅੱਜ ਤਰੀਕ ਆ ਗਈ 25, 25 ਨੂੰ ਸਫ਼ਰ ਸ਼ੁਰੂ ਕੀਤਾ ਆਪਾਂ। ਲਓ ਜੀ, ਆਪਾਂ ਖੜੇ ਆ ਸਹਾਰਨਪੁਰ ਤੋਂ 15 ਕੁ ਕਿਲੋਮੀਟਰ ਪਿੱਛੇ। ਇੱਥੇ ਦਿਸਿਆ ਆਪਾਂ ਨੂੰ ਬਾਗ ਅੰਬਾਂ ਵਾਲਾ। ਅੰਬ ਬਹੁਤ ਜ਼ਿਆਦਾ ਲੱਗੇ ਵੇ ਆ। ਗੱਲ ਕਰ ਵੀ ਹੈ ਕੱਚੇ ਆ, ਖਾਣ ਯੋਗ ਨਹੀਂ ਹੈਗੇ, ਨਹੀਂ ਪੰਜ ਚਾਰ ਤੋੜ ਕੇ ਖਾ ਲੈਂਦੇ। ਤੇ ਵਧੀਆ ਨਜ਼ਾਰਾ ਯਾਰ ਇੱਥੋਂ ਦਾ। ਆ ਖੜਾ ਘੋੜਾ ਆਪਣਾ। ਬਸ ਹਰਿਦੁਆਰ ਰਹਿ ਗਿਆ ਇੱਥੋਂ 97 ਜਾਂ 98 ਕਿਲੋਮੀਟਰ, 100 ਕਿਲੋਮੀਟਰ ਤੋਂ ਥੱਲੇ ਆ। ਵੱਢੀ ਜਾਂਦੇ ਆ ਬਾਟ। ਟਾਈਮ ਹੋ ਗਿਆ 11 ਦਾ, ਬਸ ਖਿੱਚੀ ਜਾਂਦੇ ਆ। ਟਾਈਮ ਸਿਰ ਲਾ ਦੇਣਾ ਅੱਜ ਰਿਸ਼ੀਕੇਸ਼ ਆਪਾਂ। ਬਸ ਮਿਲਦੇ ਆ ਆਪਾਂ ਅੱਗੇ ਰੋਡ ਤੇ। ਲਓ ਜੀ, ਆਪਾਂ ਪਹੁੰਚ ਗਏ ਰੁੜਕੀ। ਰੁੜਕੀ ਤੋਂ ਆਪਾਂ 7 ਕਿਲੋਮੀਟਰ ਅੱਗੇ ਆ ਗਏ। ਹਰਿਦੁਆਰ ਰਹਿ ਗਿਆ ਇੱਥੋਂ 26 ਕੁ ਕਿਲੋਮੀਟਰ ਤੇ ਰਿਸ਼ੀਕੇਸ਼ ਬਸ 40-45 ਹੋਊਗਾ। ਬਸ ਆਪਣੀ ਬਾਟ ਲੱਗ ਹੀ ਲਵੇ। ਬੰਦਾ ਪਾਣੀ ਭਰਨ ਗਿਆ ਵਾ ਪੰਪ ਤੇ ਆਪਣਾ, ਤੇ ਪਾਣੀ ਪੀ ਕੇ ਘੁੱਟ ਬਸ ਚੱਲਦੇ ਆ ਮਲਦੇ ਆ ਰਾਹ ਅੱਗੇ ਵਾਲੇ।
ਬਾ ਵੀਰ ਬਣ ਕੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਯਾਰ। ਬਾ ਹੱਥ ਬੰਨ੍ਹ ਕੇ ਬੇਨਤੀ ਆ ਵੀ ਆਹ ਸਫ਼ਰ ਆਪਣਾ ਬਹੁਤ ਸੋਹਣਾ ਹੋਣ ਵਾਲਾ। ਲਓ ਜੀ, ਲੱਗ ਗਈਆਂ ਰਿਸ਼ੀਕੇਸ਼ ਦੀਆਂ ਪਹਾੜੀਆਂ ਦਿਸਣ। ਆਪਾਂ ਹਰਿਦੁਆਰ ਦੇ ਵਿੱਚ ਐਂਟਰ ਹੋਏ ਵੇ ਆ। ਹਰਿਦੁਆਰ ਚੱਲੀ ਜਾਂਦਾ। ਬਹੁਤ ਟਾਈਮ ਦਾ, ਘੰਟਾ ਹੋ ਗਿਆ ਆਪਾਂ ਨੂੰ ਹਰਿਦੁਆਰ 'ਚ ਵੜਿਆਂ ਨੂੰ, ਜਾਮ ਲੱਗਦਿਆਂ ਨੂੰ। ਬਸ ਰਿਸ਼ੀਕੇਸ਼ ਰਹਿ ਗਿਆ ਇੱਥੋਂ 25 ਕੁ ਕਿਲੋਮੀਟਰ। ਚੱਲਦੇ ਹਾਂ। ਲਓ ਜੀ, ਆਪਾਂ ਰਿਸ਼ੀਕੇਸ਼ ਤੋਂ 15 ਕਿਲੋਮੀਟਰ ਪਿੱਛੇ ਆ। ਬਸ ਰਿਸ਼ੀਕੇਸ਼ ਪਹੁੰਚਣ ਵਾਲੇ ਆ ਤਕਰੀਬਨ ਤਕਰੀਬਨ। ਜਿਹੜੇ ਲੋਕ ਡਰਾਉਂਦੇ ਆ ਨਾ ਵੀ ਜੰਗਲ ਆਉਂਦਾ ਰਾਹ 'ਚ ਜਾਂ ਆਹ ਕੁਛ ਆਉਂਦਾ, ਵੀ ਇਕੱਲੇ ਬੰਦੇ ਦਾ ਤੁਰਨ ਦਾ ਫਾਇਦਾ ਨਹੀਂ, ਉਹ ਬਾਈ ਜੀ ਰਾਤ ਨੂੰ ਨਹੀਂ ਫਾਇਦਾ। ਜਿਹੜਾ ਦਿਨੇ ਵਾਲਾ ਮਾਹੌਲ ਆ, ਉਹ ਆਪਾਂ ਆਪ ਦੇਖ ਸਕਦੇ ਆ ਵੀਡੀਓ ਦੇ ਥਰੂ ਵੀ ਕਿੰਨਾ ਗੱਡਖਾਨਾ ਤੇ ਕਿੰਨੇ ਮੋਟਰਸਾਈਕਲ, ਕਿੰਨੇ ਹੋਰ ਲੋਕ ਤੁਰੇ ਫਿਰਦੇ ਆ। ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਰਿਸ਼ੀਕੇਸ਼ ਹੇਮਕੁੰਟ ਸਾਹਿਬ ਤੇ ਅੱਜ ਆਪਾਂ ਇੱਥੇ ਸਟੇ ਕਰਾਂਗੇ। ਬਸ ਅੱਜ ਦੀ ਵੀਡੀਓ ਦੀ ਵੀ ਇੱਥੇ ਸਮਾਪਤੀ ਕਰਦੇ ਹਾਂ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।